ਦੋ ਦੋਸਤਾਂ ਦੇ ਨਾਲ ਭਿਆਨਕ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਕਾਰ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਗੱਭਰੂ ਦੀ ਮੌਕੇ ਤੇ ਹੀ ਬੜੀ ਹੀ ਦਰਦਨਾਕ ਮੌਤ ਹੋ ਚੁੱਕੀ ਹੈ। ਦਿਮਾਗ ਜਿਹੜਾ ਆ ਉਹ ਸਿਰ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਸੜਕ ਤੇ ਡਿੱਗ ਜਾਂਦਾ ਹੈ। ਇੰਨੀ ਕੁ ਜ਼ਿਆਦਾ ਟੱਕਰ ਭਿਆਨਕ ਸੀਗੀ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਨੌਜਵਾਨ ਗੱਭਰੂ ਜਿਹੜਾ ਆ, ਜਿਸ ਦੀ ਮਹਿਜ਼ ਉਮਰ ਸੋਲਾਂ ਕੁ ਸਾਲ ਦੀ ਦੱਸੀ ਜਾ ਰਹੀ ਹੈ, ਦਸਵੀਂ ਜਮਾਤ ਦਾ ਵਿਦਿਆਰਥੀ ਸੀਗਾ, ਜਿਸ ਨੂੰ ਘਰ ਵਾਲਿਆਂ ਨੇ ਦੁੱਧ ਲੈਣ ਦੇ ਵਾਸਤੇ ਸ਼ਹਿਰ ਘਲਾਇਆ ਕਿ ਜਾ ਪੁੱਤ ਜਾ ਕੇ ਦੁੱਧ ਲੈ ਆ। ਤਾਂ ਦੁੱਧ ਲੈਣ ਦੇ ਵਾਸਤੇ ਦੋਨੋਂ ਦੋਸਤ ਜਿਹੜੇ ਆ ਉਹ ਪਿੰਡ ਦੇ ਵਿੱਚੋਂ ਸ਼ਹਿਰ ਜਾਂਦੇ ਨੇ। ਨਿਹਾਲ ਸਿੰਘ ਵਾਲਾ, ਮੋਗੇ ਦੇ ਵਿੱਚ ਨਿਹਾਲ ਸਿੰਘ ਵਾਲਾ ਪੈਂਦਾ ਹੈ। ਨਿਹਾਲ ਸਿੰਘ ਵਾਲਾ ਦੇ ਕੋਲ ਜਾ ਕੇ ਹਾਈਵੇ ਤੇ ਇਹ ਕਾਰ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ, ਜਿਸ ਦੀ ਸੋਲਾਂ ਕੁ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਔਰ ਦਸਵੀਂ ਕਲਾਸ ਦਾ ਇਹ ਵਿਦਿਆਰਥੀ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਜਸਪ੍ਰੀਤ ਹੈ। ਇਹ ਦੋਨੋਂ ਦੋਸਤ ਨੇ, ਦੋਨੋਂ ਦੋਸਤ ਜਿਹੜੇ ਹੈ ਉਹ ਦੁੱਧ ਲੈਣ ਦੇ ਵਾਸਤੇ ਜਾਂਦੇ ਨੇ, ਪਰ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤੇਜ਼ ਰਫ਼ਤਾਰ ਕਾਰ ਦੇ ਨਾਲ ਦੱਸਿਆ ਜਾਂਦਾ ਹੈ ਕਿ ਇਹਨਾਂ ਦੀ ਟੱਕਰ ਹੁੰਦੀ ਹੈ ਔਰ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਮੋਟਰਸਾਈਕਲ ਦੇ ਵੀ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਗੱਡੀ ਵੀ ਮੂਹਰਿਓਂ ਟੋਟਲ ਡੈਮੇਜ ਹੋ ਚੁੱਕੀ ਹੈ। ਔਰ ਇਸ ਹਾਦਸੇ ਦੇ ਵਿੱਚ ਮੌਕੇ ਤੇ ਹੀ ਜਸਪ੍ਰੀਤ, ਜਿਸ ਦੀ ਸੋਲਾਂ ਕੁ ਸਾਲ ਦੀ ਉਮਰ ਹੈ, ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਔਰ ਇੰਨੀ ਕੁ ਦਰਦਨਾਕ ਤੇ ਭਿਆਨਕ ਮੌਤ ਹੋਈ ਹੈ ਕਿ ਸਿਰ ਦੇ ਵਿੱਚੋਂ ਦਿਮਾਗ ਜਿਹੜਾ ਆ ਉਹ ਨਿਕਲ ਕੇ ਸੜਕ ਦੇ ਉੱਪਰ ਡਿੱਗ ਜਾਂਦਾ ਹੈ। ਜੀ ਹਾਂ, ਸੜਕ ਦੇ ਉੱਪਰ ਦਿਮਾਗ ਡਿੱਗ ਜਾਂਦਾ ਹੈ। ਇੰਨੀ ਕੁ ਦਰਦਨਾਕ ਮੌਤ ਹੋ ਚੁੱਕੀ ਹੈ ਕਿ ਸਿਰ ਜਿਹੜਾ ਆ ਉਹ ਸਾਰਾ ਖੁੱਲ ਜਾਂਦਾ ਹੈ ਤੇ ਸੜਕ ਵੀ ਲਹੂ ਲੁਹਾਨ ਹੋ ਜਾਂਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਡੇਢ ਕੁ ਮਹੀਨਾ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਡੇਢ ਮਹੀਨਾ ਪਹਿਲਾਂ ਹੀ ਜਸਪ੍ਰੀਤ ਦੇ ਪਿਓ ਦੀ ਮੌਤ ਹੋਈ ਹੈ। ਦੋ ਭਰਾ ਨੇ, ਦੋਵਾਂ ਦੇ ਵਿੱਚੋਂ ਅੱਜ ਇੱਕ ਦੀ ਮੌਤ ਹੋ ਚੁੱਕੀ ਹੈ। ਬੜੀ ਬੇਰਹਿਮੀ ਦੇ ਨਾਲ ਇਸ ਦੀ ਮੌਤ ਹੋਈ ਹੈ ਔਰ ਡੇਢ ਮਹੀਨਾ ਪਹਿਲਾਂ ਹੀ ਜਸਪ੍ਰੀਤ ਦੇ ਪਿਓ ਦੀ ਮੌਤ ਹੋਈ ਸੀ, ਯਾਨੀ ਕਿ ਡੇਢ ਮਹੀਨਾ ਪਹਿਲਾਂ ਉਸਦੇ ਪਿਓ ਦੀ ਮੌਤ ਹੋ ਗਈ ਤੇ ਅੱਜ ਜਸਪ੍ਰੀਤ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰ ਬੜੀ ਹੀ ਦਰਦਨਾਕ ਤੇ ਭਿਆਨਕ ਮੌਤ ਜਸਪ੍ਰੀਤ ਨੂੰ ਆਈ ਹੈ। ਸੜਕੀ ਹਾਦਸੇ ਦੇ ਵਿੱਚ ਜਸਪ੍ਰੀਤ ਦੀ ਮੌਤ ਹੋ ਚੁੱਕੀ ਹੈ। ਸਿਰ ਦੇ ਵਿੱਚੋਂ ਦਿਮਾਗ ਨਿਕਲ ਕੇ ਸੜਕ ਦੇ ਉੱਪਰ ਡਿੱਗ ਪੈਂਦਾ ਹੈ। ਦਸਵੀਂ ਜਮਾਤ ਦਾ ਵਿਦਿਆਰਥੀ ਦੱਸਿਆ ਜਾ ਰਿਹਾ, ਸੋਲਾਂ ਕੁ ਸਾਲ ਜਸਪ੍ਰੀਤ ਦੀ ਉਮਰ ਹੈ। ਘਰਦਿਆਂ ਦੇ ਵੱਲੋਂ ਦੁੱਧ ਲੈਣ ਦੇ ਵਾਸਤੇ ਘਲਾਇਆ ਜਾਂਦਾ ਹੈ, ਪਰ ਨਿਹਾਲ ਸਿੰਘ ਵਾਲਾ ਦੇ ਕੋਲ ਜਾ ਕੇ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਨਾਲ ਜਸਪ੍ਰੀਤ ਦੇ ਇੱਕ ਦੋਸਤ ਵੀ ਦੱਸਿਆ ਜਾ ਰਿਹਾ ਹੈ, ਜਿਹਦੀ ਹਾਲਤ ਬਹੁਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਨੇ ਇਹ ਵਾਰਦਾਤ ਦੇਖੀ, ਆਣ ਕੇ ਐਕਸੀਡੈਂਟ ਦਾ ਜਾਇਜ਼ਾ ਜਿਹੜਾ ਹੈ ਉਹ ਲਿਆ ਔਰ ਜਿਹੜਾ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੈ ਉਸ ਦਾ ਇਲਾਜ ਚੱਲ ਰਿਹਾ ਹੈ ਤੇ ਮ੍ਰਿਤਕ ਨੂੰ ਪੋਸਟਮਾਰਟਮ ਦੇ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਪਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਡੇਢ ਕੁ ਮਹੀਨਾ ਪਹਿਲਾਂ ਇਸ ਦੁਨੀਆ ਤੋਂ ਬਾਪ ਚਲਿਆ ਗਿਆ ਤੇ ਹੁਣ ਡੇਢ ਮਹੀਨਾ ਬਾਅਦ ਉਸ ਦਾ ਪੁੱਤ ਵੀ ਚਲਿਆ ਗਿਆ, ਜਿਹੜਾ ਕਿ ਚੜ੍ਹਦੀ ਵਰੇਸ ਦਾ ਅਜੇ ਗੱਭਰੂ ਸੀ, ਜਿਸ ਦੀ ਸਿਰਫ ਸੋਲਾਂ ਸਾਲ ਅਜੇ ਉਮਰ ਸੀਗੀ ਔਰ ਦਸਵੀਂ ਜਮਾਤ ਦਾ ਵਿਦਿਆਰਥੀ ਸੀਗਾ। ਦੁੱਧ ਲੈਣ ਦੇ ਵਾਸਤੇ ਉਹ ਸ਼ਹਿਰ ਜਾਂਦਾ ਹੈ, ਪਰ ਰਸਤੇ ਦੇ ਵਿੱਚ ਹੋਣੀ ਉਸ ਦੀ ਉਡੀਕ ਕਰ ਰਹੀ ਸੀ, ਕੁਝ ਹੋਰ ਹੀ ਮਨਜ਼ੂਰ ਸੀਗਾ ਔਰ ਕਾਰ ਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਦੇ ਵਿੱਚ ਜਸਪ੍ਰੀਤ ਦੀ ਮੌਤ ਹੋ ਚੁੱਕੀ ਹੈ। ਹਾਦਸਾ ਬੜਾ ਹੀ ਭਿਆਨਕ ਸੀਗਾ ਕਿ ਸਿਰ ਦੇ ਵਿੱਚੋਂ ਦਿਮਾਗ ਨਿਕਲ ਕੇ ਸੜਕ ਦੇ ਉੱਪਰ ਡਿੱਗ ਜਾਂਦਾ ਹੈ ਔਰ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੱਛੇ ਪਰਿਵਾਰਕ ਮੈਂਬਰ ਭੁੱਬਾ ਮਾਰ ਕੇ ਰੋ ਰਹੇ ਨੇ, ਕਿਉਂਕਿ ਡੇਢ ਮਹੀਨਾ ਪਹਿਲਾਂ ਹੀ ਜਸਪ੍ਰੀਤ ਦੇ ਪਿਓ ਦੀ ਮੌਤ ਹੋਈ ਤੇ ਅੱਜ ਜਸਪ੍ਰੀਤ ਵੀ ਇਸ ਦੁਨੀਆ ਨੂੰ ਅਲਵਿਦਾ।